ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਕੀ ਹਾਲ ਚਾਲ ਆ ਵੀਰੇ? ਸਾਰੇ ਕਿਸਾਨ ਭਰਾਵਾਂ ਨੂੰ ਇੱਕ ਬੇਨਤੀ ਆ, ਜੋ ਵੀ ਇਹ ਵੀਡੀਓ ਨੂੰ ਦੇਖ ਰਹੇ ਨੇ, ਇਹ ਆਪਾਂ ਨੇ ਇੱਕ ਨਵਾਂ ਚੈਨਲ ਜਿਹੜਾ YouTube ਦੇ ਉੱਪਰ ਬਣਾਇਆ। ਜਿਹੜਾ ਪਹਿਲਾਂ ਚੈਨਲ ਸੀ ਉਹ ਆਪਣਾ ਹੈਕ ਹੋ ਗਿਆ, ਪਤਾ ਨਹੀਂ ਕੀ ਹੋਇਆ, ਦੁਬਾਰਾ ਚੱਲ ਨਹੀਂ ਰਿਹਾ ਹੈਗਾ ਉਹ। ਤੇ ਸਾਰੇ ਕਿਸਾਨ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਵੀ ਆਪਾਂ ਹਨਾ ਵੀਡੀਓ ਪਾਉਂਦੇ ਹਾਂ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਗੱਲਬਾਤ ਖੇਤੀਬਾੜੀ ਬਾਰੇ, ਉਹ ਤੁਹਾਡੇ ਤੱਕ ਪਹੁੰਚ ਜੇ, ਮਾੜੀ ਮੋਟੀ ਆਪਣੀ ਜਿਹੜੀ ਜਾਣਕਾਰੀ ਆ ਉਹ ਸਾਂਝੀ ਹੁੰਦੀ ਰਹੇ ਕਿਸਾਨ ਭਰਾਵਾਂ ਦੀ। ਇਹਦੇ ਉੱਪਰ ਆਪਾਂ ਸਾਰੀਆਂ ਕਿਸਾਨੀ ਸੰਬੰਧਿਤ ਜਿਹੜੀਆਂ ਵੀਡੀਓ ਆਪਾਂ ਅਪਲੋਡ ਕਰਦੇ ਹਾਂ ਤੇ ਅਪਲੋਡ ਉਹੀ ਵੀਡੀਓ ਕਰਾਂਗੇ ਜਿਨ੍ਹਾਂ ਨੂੰ ਆਪਾਂ ਨੂੰ ਕਿਸਾਨੀ ਨਾਲ ਸੰਬੰਧਿਤ ਨੇ। ਕੋਈ ਇਹ ਨਹੀਂ ਹੈਗਾ ਆਪਾਂ ਕੋਈ ਹੋਰ ਵੀਡੀਓ ਚੱਕ ਕੇ ਆਪਾਂ ਇਹਦੇ ਉੱਪਰ ਪਾ ਦਿਆ ਕਰਾਂਗੇ। ਤੇ ਵੀਰੇ, ਅੱਜ ਜਿਹੜਾ ਰੇਟ ਆਪਾਂ ਗੱਲ ਕਰ ਰਹੇ ਹਾਂ 1509 ਝੋਨੇ ਦੇ ਵੀ ਤਾਜ਼ਾ ਰੇਟ ਕੀ ਨੇ, ਕਿੰਨੀ ਕੁ ਡਿਮਾਂਡ ਆ ਉਹਦੀ। ਪੰਜਾਬ ਦੇ ਵਿੱਚ ਮੰਡੀਆਂ ਦੇ ਵਿੱਚ ਝੋਨਾ ਜਿਹੜਾ ਹਜੇ ਸਟਾਰਟ ਨਹੀਂ ਹੋਇਆ ਆਉਣਾ। ਹਰਿਆਣਿਆਂ ਦੀਆਂ ਮੰਡੀਆਂ ਦੀ ਜਿਹੜੀ ਆਪਾਂ ਗੱਲ ਸੁਣੂ ਜਾਂ ਦਿੱਲੀ ਦੀਆਂ, ਰਾਜਸਥਾਨ ਦੀ, ਐਮਪੀ ਦੀ ਮੰਡੀ, ਉਹਨਾਂ ਬਾਰੇ ਦੱਸਦੇ ਹਾਂ ਆਪਾਂ ਵੀ ਉੱਥੇ ਜਿਹੜੀ ਸਥਿਤੀ ਕੀ ਬਣੀ ਹੋਈ ਆ, ਕੀ ਰੇਟ ਨੇ 1509 ਝੋਨੇ ਦੇ, ਨਵੇਂ ਦੇ, ਪੁਰਾਣੇ ਦੇ। ਸਭ ਤੋਂ ਪਹਿਲਾਂ ਵੀਰੇ ਆਪਾਂ ਗੱਲ ਕਰਦੇ ਹਾਂ ਅੱਜ ਟੋਹਾਣਾ ਮੰਡੀ ਦੀ। ਟੋਹਾਣਾ ਮੰਡੀ ਦੇ ਵਿੱਚ ਜਿਹੜਾ 1509 ਝੋਨਾ ਉਹ ਵਿਕਿਆ 2700 ਰੁਪਏ ਪ੍ਰਤੀ ਕੁਆਂਟਲ, ਜਿਹੜਾ ਨਵਾਂ ਝੋਨਾ ਆਪਣਾ 1509 ਆਇਆ ਮੰਡੀ ਦੇ ਵਿੱਚ। ਤੇ ਤਰਾਵੜੀ ਮੰਡੀ ਦੇ ਵਿੱਚ 2000 ਤੋਂ ਲੈ ਕੇ 2730 ਰੁਪਏ ਤੱਕ ਜਿਹੜਾ ਝੋਨਾ ਵਿਕਿਆ 1509, ਤੇ 3500, 3400, 3500 ਬੋਰੀ ਆ ਜਿਹੜੀ ਉੱਥੇ ਮੰਡੀ ਦੇ ਵਿੱਚ ਪਹੁੰਚੀ ਆ। ਉਸ ਤੋਂ ਬਾਅਦ ਵੀ ਗੱਲ ਕਰਦੇ ਹਾਂ ਆਪਾਂ ਕਰਨਾਲ ਮੰਡੀ ਦੀ। ਕਰਨਾਲ ਮੰਡੀ ਦੇ ਵਿੱਚ 2100 ਤੋਂ 2700 ਰੁਪਏ ਤੱਕ ਜਿਹੜਾ ਝੋਨਾ 1509 ਦਾ ਵਿਕਿਆ, ਉਹਦਾ ਜਿਹੜਾ 15,000 ਬੈਗ ਆ ਕਰਨਾਲ ਮੰਡੀ ਦੇ ਵਿੱਚ ਪਹੁੰਚਿਆ। ਇਹ ਮੰਡੀ ਥੋੜ੍ਹੀ ਜਿਹੀ ਕਾਫੀ ਵੱਡੀ ਆ, ਇੱਥੇ ਝੋਨਾ ਕਾਫੀ ਜਿਹੜਾ ਜ਼ਿਆਦਾ ਆਉਂਦਾ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਵੀਰੇ ਇੰਦਰੀ ਮੰਡੀ ਦੇ ਵਿੱਚ 2685 ਰੁਪਏ ਜਿਹੜੀ ਪ੍ਰਤੀ ਕੁਆਂਟਲ 1509 ਜਿਹੜੀ ਵਿਕੀ ਆ। ਤੇ ਰੜੌਰ ਮੰਡੀ ਦੇ ਵਿੱਚ ਸੁਪਰ 52 ਜਿਹੜੀ ਉਹ 2150 ਰੁਪਏ, 1500 ਦਾ ਰੇਟ ਆ ਜਿਹੜਾ ਉੱਥੇ 2735 ਰੁਪਏ ਤੋਂ ਲੈ ਕੇ ਝੋਨਾ ਜਿਹੜਾ ਵਿਕਿਆ ਤੇ 2500, 3000 ਬੈਗ ਆ ਜਿਹੜਾ ਉੱਥੇ ਬੋਰੀ ਜਿਹੜੀ ਪਹੁੰਚੀ ਆ। ਉਸ ਤੋਂ ਬਾਅਦ ਲਾਡਵਾ ਮੰਡੀ ਦੇ ਵਿੱਚ 1509 ਝੋਨਾ ਜਿਹੜਾ 2705 ਰੁਪਏ, 10 ਰੁਪਏ ਜਿਹੜਾ ਵਧੀਆ ਟੌਪ ਕੁਆਲਿਟੀ ਦਾ ਝੋਨਾ ਜਿਹੜਾ ਉਹ ਵਿਕਿਆ। ਤੇ ਗਰੌਂਡਾ ਮੰਡੀ ਦੇ ਵਿੱਚ 5000 ਬੋਰੀ ਜਿਹੜੀ ਪਹੁੰਚੀ ਆ, ਕਾਫੀ ਬੋਰੀ ਆਈ ਆ, ਹਜੇ ਇੰਨਾ ਪੂਰਾ ਸੀਜ਼ਨ ਜਿਹੜਾ ਸਟਾਰਟ ਵੀ ਨਹੀਂ ਹੋਇਆ 1509 ਦਾ। ਜਿਹੜਾ ਰੇਟ ਰਿਹਾ ਉੱਥੇ 2100 ਤੋਂ ਲੈ ਕੇ 2650 ਰੁਪਏ ਤੱਕ ਜਿਹੜੀ 1509 ਝੋਨਾ ਜਿਹੜਾ ਇਹ ਵਿਕਿਆ। ਉਸ ਤੋਂ ਬਾਅਦ ਰਤੀਆ ਮੰਡੀ ਦੇ ਵਿੱਚ 1000 ਬੋਰੀ ਆ ਜਿਹੜੀ, 100 ਕੁ ਬੋਰੀ ਪਹੁੰਚੀ ਆ ਰਤੀਆ ਮੰਡੀ ਦੇ ਵਿੱਚ, ਤੇ ਇਹਦਾ ਰੇਟ ਆ ਜਿਹੜਾ 2580 ਰੁਪਏ ਜਿਹੜਾ ਇਹ ਵਿਕਿਆ। ਨਰੇਲਾ ਮੰਡੀ ਦੇ ਵਿੱਚ ਜਿਹੜੀ ਨਵੀਂ 1509 ਦਾ ਰੇਟ ਆ ਹੈਗਾ ਉਹ 2485 ਰੁਪਏ।
ਜਿਹੜੀ ਪੁਰਾਣੀ 1509 ਦਾ 2485 ਰੁਪਏ ਤੇ 3100 ਰੁਪਏ ਜਿਹੜਾ ਟੌਪ ਦਾ ਜਿਹੜਾ ਝੋਨਾ ਸੀ, ਉਹ ਪੁਰਾਣਾ ਜਿਹੜਾ ਪਿਛਲੇ ਸਾਲ ਵਾਲਾ ਜਿਹੜਾ 3100 ਰੁਪਏ ਨੂੰ ਵਿਕ ਗਿਆ ਉਹ। ਪੁਰਾਣੀ 17-18 ਦਾ ਰੇਟ ਆ ਜਿਹੜਾ 3825 ਰੁਪਏ ਵਿਕਿਆ ਤੇ ਵਧੀਆ ਪੁਰਾਣੀ ਸਰਬਤੀ ਆ ਜਿਹੜੀ 2220 ਰੁਪਏ ਵਿਕੀ ਆ ਮੰਡੀ ਦੇ ਵਿੱਚ। ਉਸ ਤੋਂ ਬਾਅਦ ਨਫਜ਼ਗੜ੍ਹ ਦੇ ਵਿੱਚ 17-18 ਜਿਹੜੀ 4000 ਰੁਪਏ ਵਿਕੀ ਆ। ਪੁਰਾਣੀ 11-21 ਝੋਨਾ ਜਿਹੜਾ ਉਹ 4410 ਰੁਪਏ ਜਿਹੜਾ ਉਹ ਮੰਡੀ ਦੇ ਵਿੱਚ ਵਿਕਿਆ। ਗੰਗਾਓਂ ਮੰਡੀ ਦੇ ਵਿੱਚ 1509 ਝੋਨਾ ਜਿਹੜਾ ਉਹ 2000 ਰੁਪਏ ਤੋਂ ਲੈ ਕੇ 2620 ਰੁਪਏ ਤੱਕ ਜਿਹੜਾ ਇਹ ਝੋਨਾ ਜਿਹੜਾ 1509 ਮੰਡੀ ਦੇ ਵਿੱਚ ਵਿਕਿਆ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਐਮਪੀ ਦੇ ਵਿੱਚ ਵੀ ਕੀ ਸਥਿਤੀ ਬਣੀ ਹੋਈ ਆ। ਐਮਪੀ ਦੇ ਵਿੱਚ ਵੀ ਥੋੜ੍ਹੀ ਬਹੁਤੀ ਥਾਵਾਂ ਦੇ ਉੱਪਰ 1509 ਝੋਨੇ ਦੀ ਜਿਹੜੀ ਬਿਜਾਈ ਹੁੰਦੀ ਆ ਤੇ ਉੱਥੇ ਜਿਹੜਾ ਰੇਟ ਆ ਮੰਡੀ ਡਬਰਾ, ਜਿਹੜਾ ਡਬਰਾ ਮੰਡੀ ਦੇ ਵਿੱਚ 1509 ਝੋਨਾ ਜਿਹੜਾ 2000 ਰੁਪਏ ਤੋਂ ਲੈ ਕੇ 2624 ਰੁਪਏ ਤੱਕ ਜਿਹੜਾ ਇਹ ਝੋਨਾ ਵਿਕਿਆ। 2624 ਰੁਪਏ ਲਾ ਲਓ ਵੀਰੇ, ਝੋਨਾ ਉਹ ਹੁੰਦਾ ਜਿਹੜਾ ਵਧੀਆ ਟੌਪ ਕੁਆਲਿਟੀ ਦਾ ਹੁੰਦਾ, ਵਧੀਆ ਸੁੱਕਾ ਹੁੰਦਾ, ਚਮਕ ਵਧੀਆ ਹੁੰਦੀ ਆ, ਦਾਣਾ ਸਾਫ਼ ਹੁੰਦਾ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਵੀਰੇ ਰਾਜਸਥਾਨ ਦੀ। ਰਾਜਸਥਾਨ ਦੀ ਮੰਡੀ ਦੇ ਵਿੱਚ ਝੋਨਾ ਜਿਹੜਾ ਬੂੰਦੀ ਮੰਡੀ ਪੈਂਦੀ ਆ ਉੱਥੇ, ਉੱਥੇ 17-18 ਜਿਹੜਾ ਝੋਨੇ ਦਾ ਨਾਮ ਹੈ 17-18, ਤੇ ਨਵਾਂ ਝੋਨਾ ਜਿਹੜਾ ਇਹ ਵਿਕਿਆ 3700 ਰੁਪਏ ਤੋਂ ਲੈ ਕੇ 3750 ਰੁਪਏ ਤੱਕ। ਤੇ ਇੱਕ ਝੋਨਾ ਹੋਰ ਆ ਨਵੀਂ ਸੁਗੰਧਾ ਜਿਹਨੂੰ ਕਹਿੰਦੇ ਆ, ਉਹ ਵਿਕਿਆ 2200 ਰੁਪਏ ਤੋਂ ਲੈ ਕੇ 2365 ਰੁਪਏ ਤੱਕ ਜਿਹੜਾ ਇਹ ਝੋਨਾ ਵਿਕਿਆ। ਤੇ ਬਾਕੀ ਵੀਰੇ ਜਿਉਂ ਜਿਉਂ ਆਪਣੇ ਲਵੇ ਮੰਡੀਆਂ ਦੀ ਨਵੀਂ ਨਵੀਂ ਜਾਣਕਾਰੀ ਆਊਗੀ, ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਥੋੜ੍ਹੇ ਥੋੜ੍ਹੇ ਦਿਨਾਂ ਦੇ ਫਰਕ ਨਾਲ ਜਿਹੜਾ ਰੇਟ ਆ ਜਿਹੜਾ ਇਹ ਅਪ ਹੁੰਦਾ ਜਾਂਦਾ। ਬਾਕੀ ਹਜੇ ਇੰਨਾ ਵਪਾਰੀ ਜਿਹੜਾ ਮੰਡੀਆਂ ਦੇ ਵਿੱਚ ਨਹੀਂ ਪਹੁੰਚ ਰਿਹਾ, ਕਿਉਂਕਿ ਹਜੇ ਝੋਨਾ ਜਿਹੜਾ ਇੰਨੀ ਆਵਕ ਹੋਈ ਨਹੀਂ ਹੈਗੀ, ਇੰਨੇ ਝੋਨੇ ਦੀ ਕਟਾਈ ਚਾਲੂ ਨਹੀਂ ਹੋਈ। ਆਉਣ ਵਾਲੇ ਦਿਨਾਂ ਦੇ ਵਿੱਚ ਝੋਨੇ ਦੇ ਵਿੱਚ ਤੇਜ਼ੀ ਜਿਹੜੀ ਆ ਸਕਦੀ ਆ, ਵਧੀਆ ਰੇਟ ਨੇ ਜਿਹੜੇ ਬਣ ਸਕਦੇ ਨੇ। ਬਾਕੀ ਵੀਰੇ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਸਾਰੇ ਕਿਸਾਨ ਵੀਰਾਂ ਤੱਕ ਵੀਡੀਓ ਜਿਹੜੀ ਆਪਣੀ ਪਹੁੰਚ ਸਕੇ। ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਦੂਜੇ ਕਿਸਾਨ ਭਰਾਵਾਂ ਨੂੰ ਤੋਂ ਕਹਿ ਕੇ ਕਰਾਓ, ਜੋ ਜਿਹੜੀ ਵੀ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਸਾਰੇ ਕਿਸਾਨ ਭਰਾਵਾਂ ਤੱਕ ਪਹੁੰਚ ਸਕੇ। ਬਾਕੀ ਜਿਹੜੇ ਵੀਰਾਂ ਨੂੰ ਆਪਣੇ ਆਪਣੇ ਏਰੀਏ ਦੇ ਵਿੱਚ ਮੰਡੀਆਂ ਦੇ ਰੇਟ ਬਾਰੇ ਜਾਣਕਾਰੀ ਹੁੰਦੀ ਆ, ਉਹ ਕਮੈਂਟ ਕਰਕੇ ਜ਼ਰੂਰ ਥੋੜ੍ਹਾ ਜਿਹਾ ਦੱਸ ਦਿਆ ਕਰੋ ਵੀ ਤੁਹਾਡੇ ਕੀ ਰੇਟ ਚੱਲ ਰਿਹਾ, ਤਾਂ ਜੋ ਦੂਜੀ ਵੀਡੀਓ ਦੇ ਵਿੱਚ ਆਪਾਂ ਸਾਰੀ ਜਾਣਕਾਰੀ ਜਿਹੜੀ ਕਿਸਾਨ ਭਰਾਵਾਂ ਨਾਲ ਸਾਂਝੀ ਕਰ ਸਕੀਏ, ਦੱਸ ਸਕੀਏ ਵੀ ਉੱਥੇ ਕੀ ਰੇਟ ਝੋਨਾ ਵਿਕ ਰਿਹਾ। ਵੀਡੀਓ ਦੇਖਣ ਲਈ ਵੀਰੇ ਧੰਨਵਾਦ।